ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਮਨਦੀਪ ਸਿੰਘ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Rai Dairy Farming ਦੇ ਉੱਤੇ। ਲਓ ਬਾਈ ਦੋਸਤੋ, ਜਿਹੜੀ ਤੁਹਾਨੂੰ ਅੱਜ ਮਹੀਂ ਵਿਖਾਣ ਲੱਗਿਆ, ਇਹ ਨਾ ਤੁਸੀਂ ਜਾਂ ਤਾਂ ਪਾਕਿਸਤਾਨ 'ਚ ਐਡੇ ਲੇਵੇ ਵਾਲੀਆਂ ਮੱਝਾਂ ਦੇਖੀਆਂ ਹੋਣਗੀਆਂ ਜਾਂ ਕੋਈ ਟਾਵੀਂ ਟੱਲੀ ਆਪਣੇ ਇੰਡੀਆ ਦੇ ਵਿੱਚ। ਚਲੋ ਐਦਾਂ ਤਾਂ ਬੜੇ ਵੱਡੇ ਵੱਡੇ ਲੇਵੇ ਵਾਲੇ ਪਸ਼ੂ ਨੇ ਵੀ ਜਿਹੜੇ ਟਾਵੇਂ ਹੀ ਆ, ਇੰਨਾ ਦੁੱਧ ਦੇਣ ਵਾਲੇ ਤਾਂ ਐਡੇ ਵੱਡੇ ਲੇਵੇ ਵਾਲੇ ਟਾਵੇਂ ਹੀ ਪਸ਼ੂ ਦੇਖਣ ਨੂੰ ਮਿਲਦੇ ਆ ਕਿਤੇ ਕੋਈ ਟਾਵਾਂ ਟੱਲਾ ਹੀ ਪਸ਼ੂ। ਲੈ ਆਓ ਵੀਰੇ, ਇੱਕ ਵਾਰ ਫੇਰ ਘੁਮਾ ਦਿਓ ਵੀਰੇ ਉਧਰ ਨੂੰ, ਤਾਂ ਫੇਰ ਆਪਾਂ ਸਰਪੰਚ ਸਾਹਿਬ ਨਾਲ ਕਰਦੇ ਆਂ ਗੱਲ ਬਈ ਕੀ ਹਿਸਾਬ ਕਿਤਾਬ ਆ, ਕਿੰਨਾ ਦੁੱਧ ਦਿੱਤਾ ਮੱਝ ਨੇ, ਪਰ ਮੱਝ ਨੂੰ ਦੇਖ ਕੇ ਭੁੱਖ ਉਤਰਦੀ ਆ। ਲਓ ਵੀ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਆ ਪਿੰਡ ਘੇਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਇਹ ਘੇਲ ਸਰਦਾਰਾਂ ਦੀ ਪਿੰਡ ਦਾ ਨਾਮ ਵੱਜਦਾ ਆ। ਤਾਂ ਇਹਦੇ 'ਚ ਸਰਪੰਚ ਸਾਹਿਬ ਦੇ ਕੋਲ ਮੱਝ ਆ ਪਿੰਡ ਘੇਲ ਦੇ ਵਿੱਚ। ਤਾਂ ਮੱਝ ਦਾ ਕੋਈ ਤੋੜ ਨਹੀਂ, ਮੱਝ ਨੇ ਬਹੁਤ ਵੱਡਾ ਪਿਛਲੇ ਸੂਏ ਦੁੱਧ ਕੱਢਿਆ ਹੋਇਆ, ਬਹੁਤ ਜ਼ਿਆਦਾ ਦੁੱਧ ਕੱਢਿਆ। ਇੱਧਰ ਨੂੰ ਲੈ ਆਓ ਵੀਰੇ, ਇੱਧਰ ਥੋੜਾ ਹਨੇਰਾ ਆਉਂਦਾ। ਬਹੁਤ ਜ਼ਿਆਦਾ ਚੰਗਾ ਦੁੱਧ ਕੱਢਿਆ ਹੋਇਆ, ਹੁਣ ਦੂਜੇ ਸੂਏ ਸੂਣ ਦੀ ਤਿਆਰੀ ਵਿੱਚ ਆ। ਹਾਂ, ਇੱਧਰ ਨੂੰ ਤੋਰ ਲਓ ਵੀਰੇ। ਪਹਿਲੇ ਸੂਏ ਬਹੁਤ ਜ਼ਿਆਦਾ ਚੰਗਾ ਦੁੱਧ ਕੱਢਿਆ ਮੱਝ ਨੇ, ਹੁਣ ਫੁੱਲ ਬਟਾ ਫੁੱਲ ਤਿਆਰੀ ਦੇ ਵਿੱਚ ਆ। ਹਾਂ ਬਾ, ਧਰੇਕ ਦੇ ਕੋਲ ਲਾ ਲਓ ਵੀਰੇ, ਇੱਥੇ ਨਾ ਹੈ ਵੀ ਟਾਈਲਾਂ ਤੇ ਤਿਲਕ ਨਾ ਜਾਵੇ ਮੱਝ। ਤਾਂ ਐਤਕੀ ਮਹਾਰਾਜ ਦੀ ਕਿਰਪਾ ਦੇ ਨਾਲ ਇੱਕ ਹਫ਼ਤਾ ਰਹਿੰਦਾ ਹਜੇ ਸੂਣ ਨੂੰ, ਪ੍ਰਮਾਤਮਾ ਦੀ ਕਿਰਪਾ ਦੇ ਨਾਲ ਗੱਲ ਵੱਡੀ ਓ ਹੋਊਗੀ। ਐਤਕੀ ਜਦੋਂ ਸੂਗੀ ਤਾਂ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਚੰਗਾ ਵੱਡਾ ਹੀ ਦੁੱਧ ਦਊਗੀ। ਪੂਰੀ ਪੀਕ ਲੈਵਲ ਤੇ ਪਹੁੰਚੀ ਜਦੋਂ ਮੱਝ ਨਾ, ਫੇਰ ਆਪਾਂ ਇਹਦੀ ਲਾਈਵ ਚੁਆਈ ਵੀ ਕਰਾਵਾਂਗੇ। ਸਰਪੰਚ ਸਾਹਿਬ ਆ ਜਾਓ, ਲਓ ਉੱਥੇ ਹੀ ਬੰਨ ਲਓ ਵੀਰੇ, ਕੋਈ ਮਸਲਾ ਨਹੀਂ, ਉੱਥੇ ਬੰਨ ਲਓ, ਬੰਨ ਲਓ, ਖੁਰਲੀ ਤੇ ਬੰਨ ਲਓ, ਤਿਲਕ ਨਾ ਜਾਵੇ, ਟਾਈਲਾਂ ਨੇ ਯਾਰ। ਹਾਂ ਚਲੋ ਚਲੋ, ਖੁਰਲੀ ਤੇ ਹੀ ਬੰਨ ਦਿਓ ਵੀਰੇ, ਖੁਰਲੀ ਤੇ। ਲਓ ਬਈ ਦੋਸਤੋ, ਕਰੋ ਚੈੱਕ ਕੈਸਾ ਜੋਸ਼ ਆ ਮੱਝ ਤੇ। ਤਾਂ ਬਾਕੀ ਜੱਜਮੈਂਟ ਤੁਹਾਨੂੰ ਵੀ ਹੋ ਗਈ ਹੋਊਗੀ ਬਈ ਕਿੰਨਾ ਕੁ ਦੁੱਧ ਕੱਢ ਸਕਦੀ ਆ ਮੱਝ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ ਵਧੀਆ।
ਚਲੋ ਵਧੀਆ ਜੀ, ਵਧੀਆ। ਸਰਪੰਚ ਸਾਹਿਬ, ਪਿਛਲੇ ਸੂਏ ਝੋਟੀ ਨੇ ਦੁੱਧ ਕਿੰਨਾ ਕੱਢਿਆ ਆ?
ਪਿਛਲੇ ਸੂਏ ਵੀਰੇ ਫਲਾਉਣ ਲਿਆਂਦੀ ਸੀ ਆਪਾਂ ਨੇ।
ਠੀਕ ਹੈ ਜੀ।
ਇਹਨੇ 20-21 ਲੀਟਰ ਕੱਢਿਆ।
ਠੀਕ ਹੈ ਜੀ।
ਹੁਣ ਇਹਨੇ ਦੂਜੇ ਸੂਏ ਸੂਣਾ।
ਦੂਜੇ ਸੂਏ ਸੂਣਾ।
ਐਤਕੀ ਪਲੀ ਵੀ ਹੋਈ, ਅੱਗੇ ਨਾਲੋਂ ਵੱਧ ਆ ਜੀ।
ਠੀਕ ਹੈ ਜੀ।
ਤੇ ਐਤਕੀ ਉਮੀਦ ਆ ਵੀ 25 ਲੀਟਰ ਤੋਂ ਪਲੱਸ ਹੀ ਜਾਊਗੀ ਜੀ।
ਸਹੀ ਹੈ ਜੀ।
ਤਾਂ ਬਾਕੀ ਡੰਗਰ ਆ ਭਾਈ।
ਤੇ ਬਾਕੀ ਪਰਮਾਤਮਾ ਦੇ ਹੱਥ ਆ ਗੇਮ।
ਸੂਏ ਦਾ ਰਸ ਹੁੰਦਾ।
ਸੂਏ ਸੂਏ ਦਾ ਰਸ। ਤਾਂ ਲਓ ਵੀ ਦੋਸਤੋ, ਸਰਪੰਚ ਸਾਹਿਬ ਦੱਸਦੇ ਆ ਵੀ ਪਿਛਲੇ ਸੂਏ ਝੋਟੀ ਜਦੋਂ ਲਿਆਂਦੀ ਆ, ਪਹਿਲੇ ਸੂਏ ਬੜੀ ਵੱਡੀ ਗੱਲ ਹੁੰਦੀ ਆ, ਬਹੁਤ ਵੱਡੀ ਰਕਮ ਲਾ ਕੇ ਸਰਪੰਚ ਸਾਹਿਬ ਲੈ ਕੇ ਆਏ ਸੀ ਝੋਟੀ। ਤਾਂ 20 ਲੀਟਰ ਦੁੱਧ ਤੋਲ ਕੇ ਹਰਿਆਣੇ ਦੇ ਵਿੱਚੋਂ ਲਿਆਂਦੀ ਸੀ ਸਰਪੰਚ ਸਾਹਿਬ ਝੋਟੀ। ਠੀਕ ਹੈ ਜੀ। ਹਰਿਆਣੇ ਦੇ ਵਿੱਚੋਂ 20 ਲੀਟਰ ਪਹਿਲੇ ਸੂਏ ਝੋਟੀ ਦਾ ਦੁੱਧ ਤੋਲ ਕੇ ਲਿਆਂਦੀ ਸੀ। ਹੁਣ ਸਰਪੰਚ ਸਾਹਿਬ ਕਿੰਨੇ ਕੁ ਦਿਨ ਰਹਿੰਦੀ ਆ ਜੀ ਸੂਣ ਨੂੰ?
ਇਹਦਾ ਹਫਤਾ ਪਿਆ ਜੀ, ਹਫਤਾ ਲੈ ਜੂ।
ਹਫਤਾ ਲੈ ਜੂਗੀ। ਲਓ ਬਈ ਦੋਸਤੋ, ਕਰੋ ਚੈੱਕ ਕਰਮਾਂ ਵਾਲੀਏ, ਉਤਰ ਥੱਲੇ। ਇੱਧਰ ਇਹ ਦੋਸਤੋ ਮੱਝ ਰਹਿੰਦੀ ਆ ਅੰਦਰ ਤਾਂ।
ਸੀਲ ਸਾਊ ਮੈਂਸ ਹੈ, ਜਮਾ ਸੀਲ ਸਾਊ ਹੈ।
ਠੀਕ ਹੈ ਜੀ।
ਜਮਾਂ ਕੋਈ ਕਿਸੇ ਦਾ ਕੋਈ ਓਪਰਾ ਨਹੀਂ।
ਇਹ ਨਾ ਪਿਛਲੇ ਸੂਏ ਦੀ ਦੋਸਤੋ ਕੱਟੀ ਆ ਮੱਝ ਦੀ, ਤਾਂ ਉਹਦਾ ਹੇਰਵਾ ਹਜੇ ਵੀ ਬਹੁਤ ਕਰਦੀ ਆ। ਉਹ ਪਹਿਲਾਂ ਇੱਥੇ ਖੁੱਲੀ ਓ ਛੱਡੀ ਹੋਈ ਸੀ। ਛੱਡ ਲਓ ਵੀਰੇ ਲਿਆ ਕੇ, ਕੋਈ ਚੱਕਰ ਨਹੀਂ, ਵੀਡੀਓ 'ਚ ਕੋਈ ਮਸਲਾ ਨਹੀਂ।
ਕੋਈ ਗੱਲ ਨਹੀਂ।
ਹਾਂ, ਚਲੋ ਕੋਈ ਨਹੀਂ, ਅੰਦਰ ਹੀ ਰਹਿਣ ਦਿਓ, ਕੋਈ ਗੱਲ ਨਹੀਂ।
ਸੀਲ ਸਾਊ ਹੈ, ਇਹ ਥੋੜਾ ਜਿਹਾ
ਉਹ ਤਾਂ ਚਲੋ ਪਸ਼ੂ ਕਰਦਾ ਹੀ ਹੈ, ਕਰਦਾ ਹੀ ਹੈ।
ਏਦਾਂ ਵੀ ਕੋਈ ਜ਼ਿਆਦਾ ਕੋਈ ਦਿੱਕਤ ਨਹੀਂ ਹੈਗੀ।
ਹਾਂਜੀ ਹਾਂ। ਠੀਕ ਹੈ ਜੀ। ਲਓ ਬਈ ਦੋਸਤੋ, ਪਿਛਲੇ ਸੂਏ ਮੈਂਹ ਨੇ 20 ਲੀਟਰ ਦੁੱਧ ਪ੍ਰੋਪਰ ਕੱਢਿਆ ਆ। ਐਤਕੀ ਇੱਕ ਹਫ਼ਤੇ ਦੀ ਕੱਚੀ ਆ ਵੀ ਸਰਪੰਚ ਸਾਹਿਬ 25 ਕਿਲੋ ਦੀ ਓਟ ਦੱਸਦੇ ਆ ਮੈਂਹ ਦੀ, ਬਈ 25 ਲੀਟਰ ਝੋਟੀ ਨੂੰ ਦੁੱਧ ਐਤਕੀ ਕੱਢਣਾ ਚਾਹੀਦਾ, ਤਾਂ ਕੱਢ ਵੀ ਦਊਗੀ ਕਰਮਾਂ ਵਾਲੇ। ਤਾਂ ਹਾਂਜੀ।
ਥਣਾਂ ਦਾ ਵੀ ਗੈਪ ਪੂਰਾ।
ਹਾਂਜੀ ਹਾਂ, ਪੂਰਾ। ਲਓ ਵੀ ਦੋਸਤੋ, ਚੈੱਕ ਕਰ ਲਓ, ਪੀੜ੍ਹੀ ਦੇ ਪਾਵਿਆਂ ਵਰਗੇ ਨਾ ਕੱਲੇ ਕੱਲੇ ਫੁੱਟ ਫੁੱਟ ਤੇ ਥਣ ਲੱਗਿਆ। ਕਹਿਣਾ ਸੌਖਾ ਆ, 20 ਲੀਟਰ ਪਹਿਲੇ ਸੂਏ ਦੁੱਧ ਕੱਢਣਾ ਬਹੁਤ ਵੱਡੀ ਗੱਲ ਆ। ਇਹ ਦੋਸਤੋ ਇੱਕ ਆਮ ਘਰ 'ਚ ਮੱਝ ਖੜੀ ਆ ਵੀ ਸਰਪੰਚ ਸਾਹਿਬ ਦੇ ਹੋਰ ਪ੍ਰਾਪਰਟੀ ਦਾ ਕੰਮ ਆ, ਤੇ ਪਸ਼ੂ ਤਾਂ ਬਸ ਇੱਕ ਸ਼ੌਂਕ ਨੂੰ ਮੱਝ ਰੱਖੀ ਆ, ਨਹੀਂ ਤਾਂ ਨਮਾਇਸ਼ ਦੇ ਵਿੱਚ ਝੋਟੀ ਪਿਛਲੇ ਸੂਏ ਜਿਹੜੀਆਂ ਪਹਿਲਣ ਝੋਟੀਆਂ ਸੀ ਉਹਨਾਂ ਦੇ ਵਿੱਚ ਫਸਟ ਕੱਢ ਕੇ ਲਿਆਉਂਦੀ ਇਹ। ਹਾਂ, ਤਾਂ ਪਹਿਲੇ ਸੂਏ 20 ਲੀਟਰ ਦੁੱਧ ਕੱਢਣਾ ਬਹੁਤ ਵੱਡੀ ਗੱਲ ਹੁੰਦੀ ਆ। ਤਾਂ ਐਤਕੀ ਜੇ ਸਰਪੰਚ ਸਾਹਿਬ ਝੋਟੀ ਵਿਕਦੀ ਆ ਤਾਂ ਚੰਗੀ ਗੱਲ ਆ, ਜੇ ਤੁਹਾਡੇ ਕੋਲ ਰਹਿੰਦੀ ਆ ਤਾਂ ਅਸੀਂ ਨਾਲ ਮਦਦ ਕਰਾਂਗੇ। ਤਾਂ ਆਪਾਂ ਹਰਦੀਪ ਸਿੰਘ ਜੀ, ਝੋਟੀ ਆਪਾਂ ਨਮਾਇਸ਼ ਚ ਪਾਉਣੀ ਆ, ਮੇਲੇ ਤੇ ਪਾਵਾਂਗੇ, ਤਾਂ ਇਹਦੀ ਲਾਈਵ ਆਪਾਂ ਚਵਾਈ ਆਪਣੇ ਚੈਨਲ ਤੇ ਵੀ ਕਰਵਾਵਾਂਗੇ, ਤਾਂ ਆਪਾਂ ਨਮਾਇਸ਼ ਦੇ ਵਿੱਚ ਵੀ ਝੋਟੀ ਦੀ ਚਵਾਈ ਕਰਵਾਵਾਂਗੇ, ਆਪਾਂ ਨਾਲ ਹਿੰਮਤ ਮਾਰਾਂਗੇ।
ਨਾ ਨਾ, ਬਿਲਕੁਲ ਜੀ।
ਹਾਂਜੀ, ਤਾਂ
ਆਮ ਰੰਗ ਦੇਖੋ ਬਈ ਝੋਟੀ ਦਾ, ਬਿਲਕੁਲ ਬਲੈਕ।
Black, Z black.
Pure Murrah ਜੀ।
ਪਿਓਰ ਮੋਹਰਾ ਜੀ, ਪਿਓਰ ਜੈਡ ਬਲੈਕ ਝੋਟੀ ਆ ਦੋਸਤੋ। ਆਹ ਹੁੰਦੇ ਆ ਮੋਹਰਾ ਦੇ ਪਸ਼ੂ, ਤਾਂ ਪੂਰੀ ਜੈਡ ਬਲੈਕ ਝੋਟੀ ਆ। ਤਾਂ ਸਰਪੰਚ ਸਾਹਿਬ, ਝੋਟੀ ਦਾ ਮੁੱਲ ਕੀ ਆ, ਆਪਾਂ ਕਿੰਨੇ ਦੀ ਦੇਣੀ ਆ ਝੋਟੀ?
ਮੁੱਲ ਜੀ ਬਸ ਤੂੰ ਦੱਸ ਯਾਰ, ਇਹ ਛੋਟਾ।
ਕਿ ਫੋਨ ਤੇ ਕਰ ਲੋਗੇ?
ਫੋਨ ਤੇ ਵੀ ਕਰ ਲਾਂਗੇ ਵੀ ਡਿਮਾਂਡ 25 ਲੱਖ ਰੁਪਏ ਦੀ ਕਰ।
ਠੀਕ ਹੈ ਜੀ, ਠੀਕ ਹੈ। ਲਓ ਵੀ ਦੋਸਤੋ, 25 ਲੱਖ ਰੁਪਈਆ ਝੋਟੀ ਦੀ ਡਿਮਾਂਡ ਆ, ਤਾਂ ਬਾਕੀ ਮੌਕੇ ਦੇ ਉੱਤੇ ਜੋ ਵੀ ਬਾਰਗੇਨਿੰਗ ਕਰਕੇ ਸੌਦਾ ਹੋ ਜਾਊਗਾ।
ਹੋਰ ਬੇਨਤੀ ਹੈ ਭਰਾ।
ਜੀ ਜੀ ਜੀ।
ਜਿਹੜੇ ਬੰਦੇ ਨੇ ਮੁੱਲ ਲਾਉਣਾ ਸਾਡੇ ਨਾਲ ਉਹੀ ਫੋਨ ਤੇ ਸੰਪਰਕ ਕਰੇ।
ਜੀ ਜੀ ਜੀ, ਐਵੇਂ ਸਵਾਦ ਲੈਣ ਵਾਲਾ। ਠੀਕ ਹੈ, ਸਹੀ ਹੈ।
ਵਧੀਆ ਬੰਦਾ ਮੱਝ ਲੈਣ ਵਾਲਾ।
ਹਾਂ, ਜਿਹਨੂੰ ਇਹਦੀ ਪਰਖ ਆ, ਜਿਹਨੂੰ ਇਸ ਪਸ਼ੂ ਦੀ ਪਰਖ ਆ। ਹੁਣ ਆਪਾਂ ਵੀ ਹਰਦੀਪ ਸਿੰਘ ਜੀ ਪਿੰਡਾਂ 'ਚ ਘੁੰਮਦੇ ਆ, ਪਸ਼ੂ ਦੇਖਦੇ ਆ, ਨਾ ਐਸਾ ਲੇਵਾ ਕਿਤੇ ਦਿਖਿਆ।
ਨਾ ਜੀ ਨਾ, ਕੋਈ ਕਮੀ ਉਹ ਨਹੀਂ।
ਕੋਈ ਕਮੀ ਹੋਈ ਨਹੀਂ ਮਹਾਰਾਜ ਦੀ ਕਿਰਪਾ ਨਾਲ ਝੋਟੀ 'ਚ। ਸਿੰਗਾਂ ਦੇ ਪੱਖ ਤੋਂ, ਬੂਥੀ ਦੇ ਪੱਖ ਤੋਂ, ਲੇਵੇ ਦੇ ਪੱਖ ਤੋਂ। ਤਾਂ ਉਦੋਂ ਵੱਡੀ ਗੱਲ ਕੀ ਆ ਗਈ, ਲੇਵਾ ਤਾਂ ਚੰਗਾ ਹੈ ਹੀ ਹੈ ਆ, ਤਾਂ ਲੇਵੇ ਦੇ ਵਿੱਚ ਥਣਾਂ ਦੇ ਵਿੱਚ ਵਿੱਥ ਬੜੀ।
ਵਿੱਥ ਬੜੀ ਹੈ ਜੀ।
ਐਸੀ ਨਹੀਂ ਤਾਂ ਵਿੱਥ ਨਹੀਂ ਹੁੰਦੀ, ਲੇਵਾ ਬਣ ਜਾਂਦਾ ਪਸ਼ੂ ਦਾ।
ਨਾ, ਸਾਰਾ ਕੁਝ ਹੀ
ਸਾਰਾ ਕੁਝ ਹੀ ਪਰਮਾਤਮਾ ਦੀ ਕਿਰਪਾ ਦੇ ਨਾਲ ਚੰਗਾ ਆ। ਲੇਵਾ ਜ਼ਰੂਰ ਹੁੰਦਾ ਕਈ ਪਸ਼ੂਆਂ ਦਾ, ਪਰ ਉਹ ਥਣ ਜੌੜ ਹੁੰਦੇ ਆ, ਕਿਸੇ ਦੀ ਧੱਕ ਅੱਗੇ ਹੁੰਦੀ ਆ, ਇਹਦੇ ਮਹਾਰਾਜ ਦੀ ਕਿਰਪਾ ਦੇ ਨਾਲ ਮੂਤਣੀ ਤੋਂ ਲੇਵਾ ਸ਼ੁਰੂ ਹੋ ਕੇ ਅੱਗੇ ਤੁੰਨ ਨੂੰ ਲੱਗਿਆ ਪਿਆ। ਹਜੇ ਇੱਕ ਹਫ਼ਤੇ ਦੀ ਕੱਚੀ ਆ।
ਪਾਕਿਸਤਾਨ ਚ ਮਿਲੂ ਜੀ ਇਹਦੇ ਨਾਲ।
ਪਾਕਿਸਤਾਨ ਚ ਮਿਲੂਗੀ ਐਸਾ ਲੇਵੇ ਵਾਲਾ ਪਸ਼ੂ। ਸਰਪੰਚ ਸਾਹਿਬ, ਕਰਿਓ ਮਾੜੀ ਜੀ ਇੱਧਰ ਨੂੰ। ਲਓ ਵੀ ਦੋਸਤੋ, ਕਰ ਲਓ ਚੈੱਕ। ਮੂਤਣੀ ਤੋਂ ਲੇਵਾ ਸਟਾਰਟ ਹੁੰਦਾ ਆ ਪਿੱਛੋਂ, ਤਾਂ ਅੱਗੇ ਤੁੰਨ ਨੂੰ ਲੇਵਾ ਲੱਗਿਆ ਪਿਆ ਕਰਮਾਂ ਵਾਲੇ।
ਹਜੇ ਹੋਰ ਬਣਨਾ ਲੇਵਾ, ਕਿਉਂਕਿ ਹਜੇ ਤਿਆਰ ਹੋਣਾ ਹੈ ਜੀ, ਹਜੇ ਯਾਦ ਵੀ ਨਹੀਂ ਹੈਗਾ ਵੀ ਹਾਂ, ਚਿੱਤ ਖਿਆਲ ਵੀ ਨਹੀਂ ਵੀ ਕਿੱਥੇ ਜਾ ਕੇ।
ਹਜੇ ਹੋਰ ਬਣਨਾ। ਤਾਂ ਤੁਸੀਂ ਚੈੱਕ ਕਰ ਲਓ। ਯਾਦ ਵੀ ਨਹੀਂ ਸੂਣ ਦਾ, ਚਿੱਤ ਖਿਆਲ ਵੀ ਨਹੀਂ ਝੋਟੀ ਨੂੰ। ਹਾਂ,
ਹਜੇ ਦੇਖੋ ਵੀ ਆਪਾਂ ਦੇਖਦੇ ਹੀ ਆ, ਸੂਣ ਦਾ ਪਤਾ ਹੀ ਨਹੀਂ ਜੀ ਹਜੇ ਤਾਂ, ਕੋਈ ਗੱਲ ਨਹੀਂ ਕੋਈ।
ਬਿਲਕੁਲ ਬਿਲਕੁਲ ਬਿਲਕੁਲ। ਲਓ ਬਈ ਦੋਸਤੋ, ਕਰੋ ਚੈੱਕ, ਲੇਵੇ ਦੇ ਕਰੋ ਦਰਸ਼ਨ। ਐਸੇ ਪਸ਼ੂ ਟਾਵੇਂ ਹੀ ਮਿਲਦੇ ਆ ਕਿਤੇ ਦੇਖਣ ਨੂੰ, ਬਹੁਤ ਹੀ ਚੰਗੀ ਤਿਆਰੀ ਦੇ ਵਿੱਚ।
ਇੱਧਰ ਵੀ ਦਿਖਾ ਦਿਓ ਜੀ ਪਿੱਛੋਂ ਤੱਕ, ਅੱਗੇ ਵੀ ਧੁੰਨੀ ਨੂੰ, ਅੱਗੇ ਵੀ ਧੁੰਨੀ ਨੂੰ ਲੱਗਿਆ ਪਿਆ।
ਲਓ ਬਈ ਦੋਸਤੋ, ਇੱਥੋਂ ਕਰੋ ਚੈੱਕ, ਅੱਗੋਂ ਲੇਵੇ ਦੀ ਜਿਹੜੀ ਟੱਕਰ ਆ ਉਹ ਚੈੱਕ ਕਰੋ ਕੈਸੀ ਆ।
ਆਹ ਦੇਖ,
ਤਾਂ ਅੱਗੇ ਤੁੰਨ ਤੋਂ ਸ਼ੁਰੂ ਹੋ ਕੇ ਨਾ ਲੇਵਾ ਪਿੱਛੇ ਮੂਤਣੀ ਨੂੰ ਲੱਗਿਆ ਪਿਆ।
ਐ ਨਹੀਂ ਵੀ ਪਿੱਛੇ ਹੀ ਆ ਜੀ।
ਉਹੀ ਗੱਲ ਮੈਂ ਕਰਦਾ ਸੀ ਪਹਿਲਾਂ ਵੀ, ਨਹੀਂ ਤਾਂ ਜ਼ਿਆਦਾ ਪਸ਼ੂਆਂ ਦਾ ਧੱਕ ਅੱਗੇ ਨੂੰ ਹੋ ਜਾਂਦੀ ਆ ਜਾਂ ਕਿਸੇ ਦੇ ਥਣ ਜੌੜ ਹੋ ਜਾਂਦੇ ਆ। ਇਹਦੇ ਮਹਾਰਾਜ ਦੀ ਕਿਰਪਾ ਦੇ ਨਾਲ ਸਾਰੀਆਂ ਕੁਆਲਟੀਆਂ ਪੂਰੀਆਂ, ਲੇਵਾ ਵੀ ਬਹੁਤ ਖੁੱਲਾ ਆ, ਤਾਂ ਥਣਾਂ 'ਚ ਵਿੱਥ ਵੀ ਬਹੁਤ ਆ, ਤਾਂ ਲੇਵਾ ਪਿੱਛੇ ਵੀ ਬਹੁਤ ਆ, ਤਾਂ ਲੇਵਾ ਅੱਗੇ ਵੀ ਬਹੁਤ ਆ। ਤਾਂ ਮਹਾਰਾਜ ਦੀ ਕਿਰਪਾ ਦੇ ਨਾਲ ਹਜੇ ਹਫਤਾ ਸੂੰਦੀ ਨਹੀਂ।
ਹਜੇ ਹਫਤਾ ਸੂੰਦੀ ਨਹੀਂ ਜੀ।
ਤਾਂ ਉੱਤੋਂ ਜਿਹੜੀ ਤੁਸੀਂ ਪੁੜਿਆਂ ਦੀ ਚੜਾਈ ਆ ਉਹ ਚੈੱਕ ਕਰ ਲਓ, ਤਾਂ ਪੁੜੇ ਦੀ ਪਿੱਛੇ ਨੂੰ ਲੰਬਾਈ ਚੈੱਕ ਕਰ ਲਓ, ਤਾਂ ਪਿੰਡਾ ਕੰਜ ਵਰਗਾ ਪਤਲਾ ਆ। ਬਾਕੀ ਇਹਦੀ ਸਿਫਤ ਕਰਨ ਦੀ ਕੋਈ ਲੋੜ ਨਹੀਂ, ਸਾਰੀਆਂ ਚੀਜ਼ਾਂ। ਹਾਂਜੀ ਹਾਂ, ਆਪ ਮੈਂ ਪਹਿਲਾਂ ਦੱਸਤਾ ਜੀ, ਪਿੰਡ ਘੇਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਤੁਸੀਂ ਲੇਵੇ ਦੀਆਂ ਵੇਨਜ਼ ਚੈੱਕ ਕਰੋ ਕਿਵੇਂ ਕੱਲੀ ਕੱਲੀ ਨਾੜ ਉੱਭਰ ਕੇ ਅੱਗੇ ਦਿਖਦੀ ਆ ਆਪਾਂ ਨੂੰ। ਜਿਹੜਾ ਕੋਈ ਚੰਗੇ ਦੁੱਧ ਵਾਲਾ ਪਸ਼ੂ ਆ ਉਹਦੀ ਉਹ ਐਸੀ ਵੇਨਜ਼ ਦੇਖਣ ਨੂੰ ਮਿਲੂਗੀ। ਲਓ ਵੀ ਦੋਸਤੋ, ਪਿੰਡ ਘੇਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਸਰਪੰਚ ਸਾਹਿਬ ਦੇ ਕੋਲ ਝੋਟੀ ਖੜੀ ਆ। ਤਾਂ ਸਰਪੰਚ ਸਾਹਿਬ ਦਾ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ। ਜਿਹੜਾ ਕੋਈ ਮੇਰਾ ਸੱਜਣ ਝੋਟੀ ਲੈਣੀ ਚਾਹੁੰਦਾ, ਇੰਟਰਸਟਡ ਆ, ਜਿਹਨੇ ਨਮਾਇਸ਼ ਦੇ ਵਿੱਚ ਪਸ਼ੂ ਚਵਾਉਣਾ ਆ, ਵੱਡਾ ਮੰਨ ਲਓ ਵੀ ਕੰਮਕਾਰ ਕਰਨਾ ਆ, ਉਸ ਸੱਜਣ ਲਈ ਆ। ਜਿਹੜਾ ਕੋਈ ਪਸ਼ੂਆਂ ਦਾ ਚੰਗਾ ਵੱਡਾ ਸ਼ੌਕੀਨ ਆ, ਉਹ ਸੱਜਣ ਸਰਪੰਚ ਸਾਹਿਬ ਨਾਲ ਕੰਟੈਕਟ ਕਰ ਲਿਓ। ਜਿਹੜਾ ਮੁੱਲ ਕਰਿਆ ਇਹ ਚੋਂ ਬਾਰਗੇਨਿੰਗ ਕਰਕੇ ਇਹ ਚੋਂ ਤੁਹਾਡਾ ਮਾਣ ਤਾਣ ਵੀ ਹੋ ਜਾਊਗਾ। ਤਾਂ ਕਰਕੇ ਤੁਸੀਂ ਬਾਰਗੇਨਿੰਗ ਕਰ ਲਿਓ ਸੌਦਾ। ਤਾਂ ਐਸੇ ਪਸ਼ੂ ਵਾਰ-ਵਾਰ ਨਹੀਂ ਮਿਲਦੇ। ਤਾਂ ਮਿਲਦੇ ਹਾਂ ਦੋਸਤੋ ਅਗਲੀ ਕਿਸੇ ਚੰਗੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।